ਅੰਮ੍ਰਿਤਸਰ ਨਿਵਾਸੀ ਗੁਰਪ੍ਰੀਤ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਪਣੇ ਨਾਲ ਹੋ ਰਹੇ ਅਨਿਆਂ ਦੀ ਦਾਸਤਾਨ ਸੁਣਾਈ। ਗੁਰਪ੍ਰੀਤ ਅਨੁਸਾਰ ਲਗਭਗ ਦੋ ਸਾਲ ਪਹਿਲਾਂ ਲੱਖਾ ਸਿੰਘ ਪਲਾਟਾਂ ਦੀ ਰਹਿਣ ਵਾਲੀ ਕੋਮਲਪ੍ਰੀਤ ਨਾਲ ਉਸ ਦੀ ਮੁਲਾਕਾਤ ਹੋਈ ਸੀ। ਇਹ ਮੁਲਾਕਾਤ ਉਸ ਸਮੇਂ ਹੋਈ ਜਦੋਂ ਗੁਰਪ੍ਰੀਤ ਕੰਮ ਦੇ ਸਿਲਸਿਲੇ ਵਿੱਚ ਉਸ ਦੇ ਘਰ ਗਿਆ ਸੀ। ਇਸ ਤੋਂ ਬਾਅਦ ਦੋਵਾਂ ਵਿਚਕਾਰ ਫੋਨ ਤੇ ਗੱਲਬਾਤ ਹੋਣੀ ਸ਼ੁਰੂ ਹੋਈ ਅਤੇ ਜਲਦੀ ਹੀ ਕੋਮਲਪ੍ਰੀਤ ਨੇ ਵਿਆਹ ਦਾ ਪ੍ਰਸਤਾਵ ਰੱਖਿਆ, ਜਿਸ ਨੂੰ ਗੁਰਪ੍ਰੀਤ ਨੇ ਮਨਜ਼ੂਰ ਕਰ ਲਿਆ। ਗੁਰਪ੍ਰੀਤ ਨੇ ਦੱਸਿਆ ਕਿ ਉਸ ਦੇ ਵੱਡੇ ਭਰਾ ਦੀ ਹਾਲ ਹੀ ਵਿੱਚ ਸ਼ਾਦੀ ਹੋਈ ਸੀ, ਜਿਸ ਕਰਕੇ ਉਸਨੇ ਕੋਮਲਪ੍ਰੀਤ ਨੂੰ ਕੁਝ ਸਮਾਂ ਰੁਕਣ ਲਈ ਕਿਹਾ, ਪਰ ਕੋਮਲਪ੍ਰੀਤ ਨੇ ਉਸ ਦੀ ਕੋਈ ਵੀ ਗੱਲ ਨਹੀਂ ਸੁਣੀ ਅਤੇ ਜਲਦੀ ਵਿਆਹ ਕਰਨ ਦਾ ਦਬਾਅ ਬਣਾਉਣ ਲੱਗੀ। ਇਸੇ ਦੌਰਾਨ ਉਸਨੇ ਪੁਲਿਸ ਵਿੱਚ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ, ਜਿਸ ਕਰਕੇ ਗੁਰਪ੍ਰੀਤ ਅਤੇ ਉਸ ਦੇ ਪਰਿਵਾਰ ਨੂੰ ਮਾਨਸਿਕ ਤਣਾਅ ਦਾ ਸਾਹਮਣਾ ਕਰਨਾ ਪਿਆ। ਗੁਰਪ੍ਰੀਤ ਨੇ ਦੱਸਿਆ ਕਿ ਦਸ ਫਰਵਰੀ ਨੂੰ ਇਸ ਮਾਮਲੇ ਨੂੰ ਲੈ ਕੇ ਵੂਮਨ ਕਾਉਂਸਲਿੰਗ ਸੈੱਲ ਵਿੱਚ ਤੀਹ ਮਾਰਚ ਨੂੰ ਕੋਮਲਪ੍ਰੀਤ ਅਤੇ ਗੁਰਪ੍ਰੀਤ ਦਾ ਵਿਆਹ ਦੀ ਤਰੀਕ ਮਿੱਥੀ ਗਈ, ਪਰ ਐਤਵਾਰ ਹੋਣ ਕਰਕੇ ਸਾਰੇ ਸਰਕਾਰੀ ਦਫ਼ਤਰ ਬੰਦ ਸਨ। ਗੁਰਪ੍ਰੀਤ ਨੇ ਪ੍ਰੈਸ ਦੇ ਸਾਹਮਣੇ ਆਪਣੇ ਸਾਰੇ ਪ੍ਰਮਾਣ ਵੀ ਪੇਸ਼ ਕੀਤੇ, ਜਿਸ ਨਾਲ ਇਹ ਸਾਬਤ ਹੁੰਦਾ ਹੈ ਕਿ ਉਸਨੇ ਕਦੇ ਵੀ ਵਿਆਹ ਤੋਂ ਇਨਕਾਰ ਨਹੀਂ ਕੀਤਾ। ਪ੍ਰੈਸ ਨੇ ਜਦੋਂ ਇਸ ਮਾਮਲੇ ਤੇ ਕੋਮਲਪ੍ਰੀਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਭੈਣ ਨੇ ਕਿਹਾ ਕਿ ਕੋਮਲਪ੍ਰੀਤ ਕੋਲ ਕੋਈ ਵੀ ਫੋਨ ਨਹੀਂ ਹੈ ਅਤੇ ਉਹਨਾਂ ਨੇ ਕਿਸੇ ਵੀ ਕਿਸਮ ਦੀ ਗੱਲਬਾਤ ਤੋਂ ਇਨਕਾਰ ਕਰ ਦਿੱਤਾ। ਗੁਰਪ੍ਰੀਤ ਨੇ ਕਿਹਾ ਕਿ ਉਸ ਨੂੰ ਸਮਾਜ ਵਿੱਚ ਬਹੁਤ ਬਦਨਾਮੀ ਝੱਲਣੀ ਪੈ ਰਹੀ ਹੈ ਅਤੇ ਉਹ ਪ੍ਰਸ਼ਾਸਨ ਤੋਂ ਹੱਥ ਜੋੜ ਕੇ ਅਪੀਲ ਕਰਦਾ ਹੈ ਕਿ ਉਸ ਨੂੰ ਨਿਆਂ ਦਿਵਾਇਆ ਜਾਵੇ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਤੇ ਮੇਰੇ ਅ, ਪ- ਲੱਖਾ ਸਿੰਘ ਪਲਾਟਾਂ ਦੀ ਰਹਿਣ ਵਾਲੀ ਕੁੜੀ ਗਲੀ ਨੰਬਰ ਇੱਕ ਦੀ ਅ, ਕੋਮਲਪ੍ਰੀਤ ਕੌਰ, ਜਿਹਦੇ ਫਾਦਰ ਦਾ ਨਾਮ ਹੈ ਰਣਿੰਦਰ ਸਿੰਘ, ਤੇ ਉਹਦੇ ਉਹਨਾਂ ਦੇ ਮੈਂ ਘਰੇ ਕੰਮ ਕਰਨ ਜਾਂਦਾ ਹੁੰਦਾ ਸੀ ਤੇ ਉਹਨਾਂ ਦੇ ਕੋਲ ਮੇਰਾ ਫੋਨ ਨੰਬਰ ਵੀ ਹੁੰਦਾ ਸੀ, ਜਿਹਦੇ ਕਰਕੇ ਉਹ ਮੈਨੂੰ ਫੋਨ ਕਰਦੇ ਹੁੰਦੇ ਸੀ ਕਿ ਮੇਰੇ ਨਾਲ ਗੱਲਬਾਤ ਕਰ ਲੈ। ਇਹਦਾ ਪਤਾ ਉਹਦੇ ਘਰਦਿਆਂ ਨੂੰ, ਉਹਦੀ ਭੈਣ ਨੂੰ ਤੇ ਉਹਦੇ ਭਰਾ ਨੂੰ, ਉਹਦੀ ਮਾਤਾ ਨੂੰ ਵੀ ਹੈਗਾ ਸੀ। ਤੇ ਜਦ ਕਿ ਉਹ ਜਦੋਂ ਸਾਡੀ ਕ- ਗੱਲ ਨੂੰ ਦੋ ਸਾਲ ਹੋ ਗਏ ਤੇ ਬਹੁਤ ਵਧੀਆ ਚੱਲਦਾ ਪਿਆ ਸੀ, ਤੇ ਦੋ ਸਾਲਾਂ ਬਾਅਦ ਮੇਰੇ ਭਰਾ ਦੀ ਨਾ ਮੈਰਿਜ ਸੀ, ਤੇ ਜਦ ਮੈਰਿਜ ਹੋਈ ਤੇ ਉਸ ਤੋਂ ਤੁਰੰਤ ਬਾਅਦ ਹੀ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਵੀ ਮੈਰਿਜ ਕਰ। ਤੇ ਮੈਂ ਅ, ਜਿਹਦੇ ਕਰ ਅ, ਜਿਹਦੇ ਕਰਕੇ ਮੈਂ ਆਪਣੇ ਘਰੇ ਗੱਲ ਕੀਤੀ, ਤੇ ਜਦ ਮੈਂ ਗੱਲ ਕੀਤੀ ਤੇ ਮੇਰੇ ਘਰਦਿਆਂ ਨੇ ਕਿਹਾ ਕਿ ਹਜੇ ਵੱਡੇ ਦਾ ਵਿਆਹ ਹੋਇਆ ਵਾ, ਤੇ ਜ- ਅ, ਜਿਹਦੇ ਕਰਕੇ ਅਸੀਂ ਪੰਚਾਇਤ ਵੀ ਸੱਦੀ ਸੀ, ਉਹਦੇ ਪਿੰਡ ਦੇ ਲੋਕ ਵੀ ਆਏ ਸੀ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਕੋਈ ਨਹੀਂ, ਉਹਨਾਂ ਨੂੰ ਮੌਕਾ ਦਿਓ, ਟਾਈਮ ਦਿਓ, ਕੋਈ ਨਹੀਂ ਕਰਾ ਲੇਗਾ, ਉਹ ਕਿਹੜਾ ਭੱਜ ਚੱਲਿਆ ਕਿਤੇ। ਪਰ ਇਹਨਾਂ ਨੇ ਸਬਰ ਨਹੀਂ ਕੀਤਾ। ਤੇ ਦੂਜੇ ਪਾਸੇ ਮੇਰੇ ਘਰਦਿਆਂ ਨੇ ਕਿਹਾ ਕਿ ਤੁਸੀਂ ਉਹ ਕੁੜੀ ਦੇ ਨਾਲ ਗਲਤ ਕੀਤਾ ਵਾ ਤੇ ਜਿਹੜੇ ਕਿ ਸਾਨੂੰ ਸ਼ਾਨ ਦੇ ਵਿਰੁੱਧ ਆ, ਤੇ ਉਹਨਾਂ ਨੇ ਮੈਨੂੰ ਬੇਦਖਲ ਕਰ ਦਿੱਤਾ। ਤੇ ਬੇਦਖਲ ਕਰਕੇ ਅ, ਕਰਨ ਦੇ ਨਾਲ ਮੈਂ ਇੰਨਾ ਕੁ ਪਜ਼ਲ ਹੋ ਗਿਆ ਕਿ ਮੈਂ ਘਰ ਛੱਡ ਕੇ ਹੀ ਚਲਾ ਗਿਆ। ਜਦੋਂ ਮੈਂ ਤਿੰਨ ਮਹੀਨਿਆਂ ਬਾਅਦ ਫੇਰ ਘਰੇ ਵਾਪਸ ਆਇਆ ਤੇ ਮੇਰੇ ਘਰਦਿਆਂ ਨੇ ਮੈਨੂੰ ਉਸੇ ਟਾਈਮ ਤੇ ਹੀ ਮੈਨੂੰ ਕਚਹਿਰੀ ਦੇ ਵਿੱਚ ਪੇਸ਼ ਕਰ ਦਿੱਤਾ, ਕਾਉਂਸਲਿੰਗ ਸੈੱਲ ਦੇ ਵਿੱਚ ਪੇਸ਼ ਕਰ ਦਿੱਤਾ। ਤੇ ਦਸ ਤਰੀਕ ਨੂੰ, ਦਸ ਫਰਵਰੀ ਨੂੰ ਜਦੋਂ ਅਸੀਂ ਉੱਥੇ ਪਹੁੰਚੇ ਤੇ ਉਸ ਕੁੜੀ ਨੂੰ ਵੀ ਬੁਲਾਇਆ ਗਿਆ, ਤੇ ਕੁੜੀ ਦੀ ਰਜ਼ਾਮੰਦੀ ਦੇ ਨਾਲ, ਉਹਦੇ ਘਰਦਿਆਂ ਦੇ ਸਾਈਨ ਦੇ ਨਾਲ ਸਾਡਾ ਅ, ਦਸ ਫਰਵਰੀ ਨੂੰ ਸਾਡੇ ਰਾਜੀਨਾਮਾ ਹੋ ਗਿਆ। ਵਿੱਚ ਲਿਖਿਆ ਸੀ ਕਿ ਨਾ ਅਸੀਂ ਇੱਕ ਦੂਜੇ ਦੇ ਪਰਿਵਾਰਾਂ ਨਾਲ ਮਿਲਾਂਗੇ, ਨਾ ਹੀ ਉਹਨਾਂ ਨੂੰ ਫੋਨ ਕਰਾਂਗੇ। ਤੇ ਜਦ ਤੀਹ ਮਾਰਚ ਦਿਨ ਐਤਵਾਰ ਨੂੰ ਮੈਂ ਕਾਉਂਸਲਿੰਗ ਸੈੱਲ ਦੇ ਵਿੱਚ ਗਿਆ, ਮੈਂ ਪੂਰੇ ਆਪਣੀ ਪੂਰੀ ਤਿਆਰੀ ਦੇ ਨਾਲ ਗਿਆ ਤੇ ਮੈਂ ਉਸ ਕੁੜੀ ਨੂੰ ਫੋਨ ਕੀਤਾ ਅਤੇ ਉਹਦੇ ਕੁੜੀ ਨਾਲ ਵੀ ਮੇਰੀ ਗੱਲ ਹੋਈ ਅਤੇ ਉਹਦੇ ਜੀਜੇ ਨਾਲ ਵੀ ਮੇਰੀ ਗੱਲ ਹੋਈ ਅਤੇ ਉਹਨਾਂ ਨੂੰ ਮੈਂ ਪੁੱਛਿਆ ਕਿ ਮੈਂ ਕਿੱਥੇ ਆਉਣਾ ਵਾ, ਕਿਹੜੇ ਗੁਰਦੁਆਰੇ ਆਉਣਾ, ਕਿੱਥੇ ਆਉਣਾ, ਕਿਹੜੇ ਕਚਹਿਰੀ ਆਉਣਾ ਵਾ, ਪਰ ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਅਤੇ ਮੈਂ ਉਹਨਾਂ ਨੂੰ ਪੁੱਛਿਆ ਮੈਂ ਕਿੱਥੇ ਆਉਣਾ ਵਾ, ਕਿੱਥੇ ਦੱਸੋ ਮੈਨੂੰ, ਪਰ ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਅਤੇ ਸ਼ਾਮੀ ਜਦ ਸ਼ਾਮ ਨੂੰ ਉਹਨਾਂ ਨੇ ਮੇਰੇ ਫੈਮਿਲੀ ਨੂੰ ਘੇਰਿਆ ਅਤੇ ਬਹੁਤ ਬਦਤਮੀਜ਼ੀ ਦੇ ਨਾਲ ਪੇਸ਼ ਆਏ ਆ, ਕਿਹਾ ਕਿ ਮੁੰਡਾ ਉੱਥੇ ਪਹੁੰਚਿਆ ਨਹੀਂ ਆ, ਬਲਕਿ ਮੈਂ ਉੱਥੇ ਹਾਜ਼ਰ ਸੀ। ਮੇਰੇ ਤੋਂ ਸਬੂਤ ਹੈਗਾ, ਮੇਰੇ ਤੋਂ ਉਸ ਟਾਈਮ ਦੀ ਫੋਟੋ ਵੀ ਹੈਗੀ ਹੈ, ਜਿਹਦੇ ਕਰਕੇ ਉਹਨਾਂ ਨੇ ਨਿੱਜੀ ਚੈਨਲ ਦੇ ਉੱਤੇ ਝੂਠੀ ਨਿਊਜ਼ ਮੇਰੀ ਲਾ ਦਿੱਤੀ ਗਈ ਹੈ ਅਤੇ ਇਹ ਬਹੁਤ ਸ਼ਰਮਦਾਇਕ ਗੱਲ ਹੈ ਮੇਰੇ ਲਈ।
ਤੁਹਾਡੀ ਕੀ ਮੰਗ?
ਮੇਰੀ ਮ- ਮੈਂ ਮੈਡਮ ਹੁਣ ਵੀ ਉਹਦੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ ਅਤੇ ਮੈਂ ਪਹਿਲਾਂ ਵੀ ਤਿਆਰ ਸੀ ਅਤੇ ਹੁਣ ਵੀ ਤਿਆਰ ਹਾਂ। ਹੁਣ ਮੈਨੂੰ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਚੱਲਦਾ ਪਿਆ, ਕੀ ਨਹੀਂ ਚੱਲਦਾ ਪਿਆ, ਇਸ ਗੱਲ ਦਾ ਮੈਨੂੰ ਨਹੀਂ ਪਤਾ।
ਕੀ ਚਾਹੁੰਦੇ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਜੀ, ਮੇਰਾ ਨਾਮ ਦੀਪ ਸਿੰਘ ਜੀ, ਮੈਂ ਗੁਰਪ੍ਰੀਤ ਸਿੰਘ ਦਾ ਬ੍ਰਦਰ ਹੈਗਾ ਜੀ। ਤੇ
ਕਹਿਣਾ ਚਾਹੋਗੇ ਜਿਹੜੇ ਲੱਗੇ ਤੇ ਕਿਹਾ ਜਾ ਰਿਹਾ ਕਿ ਉਹ ਵਿਆਹ ਤੋਂ ਭੱਜ ਗਿਆ?
ਦੇਖੋ ਜੀ, ਇਹ ਆਪਣੇ ਕੋਲ ਸਬੂਤਾਂ ਦੇ ਸ- ਅਹ ਸਾਰਾ ਆਧਾਰ ਤੇ ਗੱਲ ਕੀਤੀ ਜਾ ਰਹੀ ਆ ਕਿ ਜੋ ਵੀ ਸਬੂਤ ਆਪਾਂ ਨੂੰ ਮਿਲੇ ਆ, ਉਹ ਇੱਥੇ ਪਹੁੰਚਿਆ ਆ, ਉਹਦੀ ਪਿਕਸ ਵੀ ਹੈਗੀਆਂ ਇੱਥੇ ਸੰਡੇ ਦੀਆਂ, ਠੀਕ ਹੈ ਜੀ। ਬਕਾਇਦਾ ਟਾਈਮ ਲਿਖਿਆ ਹੋਇਆ ਪਿਕਸ ਪਿਕਸ ਦੇ ਉੱਤੇ ਤੇ ਮਤਲਬ ਕਿ ਰਿਕਾਰਡਿੰਗ ਵੀ ਹੈਗੀ ਆ ਕਿ ਇਹਨਾਂ ਨੇ ਕੁੜੀ ਦੇ ਨਾਲ ਗੱਲਬਾਤ ਕੀਤੀ ਹੈ ਕਿ ਮੈਂ ਇੰਨੀ ਦੇਰ ਵਿੱਚ ਪਹੁੰਚ ਜਾਵਾਂਗਾ, ਤੁਸੀਂ ਆ ਜਾਓ। ਤੇ ਇਹ ਵੀ ਮਤਲਬ ਕਿ ਇੱਥੇ ਆ ਚੁੱਕੇ ਨੇ ਤੇ ਉਹਨਾਂ ਨਾਲ ਇੱਥੇ ਪਹੁੰਚ ਕੇ ਵੀ ਇਹਨਾਂ ਨੇ ਗੱਲਬਾਤ ਕੀਤੀ ਆ, ਜਦ ਕਿ ਮਤਲਬ ਕਿ ਇਹਨਾਂ ਨੇ ਮੈਨੂੰ ਦੱਸਿਆ ਸੀਗਾ ਕਿ ਮੈਂ ਚੱਲਿਆ ਤੇ ਮੈਨੂੰ ਇਹਨਾਂ ਨੇ ਜਦੋਂ ਇਨਫੋਰਮ ਕੀਤਾ ਤੇ ਮੈਂ ਕਿਹਾ ਵੀ ਜਾ ਤੂੰ ਸਾਡੇ ਲਈ ਬੇਦਖਲ ਆ, ਤੂੰ ਕੁੜੀ ਨਾਲ ਜਾ ਵਿਆਹ ਕਰਾ, ਤੂੰ ਜੋ ਮਰਜ਼ੀ ਕਰ ਆਪਣੀ ਜ਼ਿੰਦਗੀ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਸ਼ਾਮ ਨੂੰ ਮਤਲਬ ਤੁਹਾਡੀ ਕੋਲ ਆਈ ਸੀਗੀ ਤੇ ਮਤਲਬ ਇੱਦਾਂ ਵੀ ਅਹ ਮਤਲਬ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤੇ ਮੇਰੇ ਕੋਲ ਮੈਂ ਤੁਹਾਨੂੰ ਕਿਹਾ ਸੀ ਵੀ ਨਹੀਂ, ਮੇਰੇ ਮੇਰੇ ਕੋਲ ਕੁਝ ਵੀ ਨਹੀਂ ਹੈਗਾ ਜੀ ਦੱਸਣ ਨੂੰ, ਤੇ ਤੁਸੀਂ ਕੋਈ ਗੱਲ ਨਹੀਂ, ਜੋ ਤੁਹਾਡੀ ਬਣਦੀ ਕਾਰਵਾਈ ਆ ਤੁਸੀਂ ਕਰੋ। ਤੇ ਉਸ ਤੋਂ ਬਾਵਜੂਦ ਮੈਂ ਸਵੇਰੇ ਮਤਲਬ ਤੁਹਾਨੂੰ ਕਾਲ ਕੀਤੀ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਕਿ ਜੇਕਰ ਤੁਹਾਡੇ ਵਿੱਚ ਮਾੜਾ ਮੋਟਾ ਵੀ ਤਰਸ ਹੈਗਾ, ਮੇਰੇ ਨਾਲ ਪਿਆਰ ਹੈਗਾ ਤੇ ਤੁਸੀਂ ਮੇਰੇ ਨਾਲ ਤੁਰੋਗੇ। ਮੈਂ ਕੱਲ੍ਹ ਵੀ ਗਿਆ ਤੇ ਮੈਨੂੰ ਕੱਲ੍ਹ ਵੀ ਉੱਥੇ ਨਹੀਂ ਮਿਲੇ ਕੋਈ। ਤੇ ਅੱਜ ਮਤਲਬ ਕੱਲ੍ਹ ਆਏ ਆ ਤੇ ਐਤਵਾਰ ਆਏ ਆ ਤੇ ਉਹਨਾਂ ਨੇ ਮਤਲਬ ਕਿ ਜਦੋਂ ਇਹਨਾਂ ਨੇ ਦੱਸਿਆ ਸਾਰਾ ਪ੍ਰੂਫ ਸੋਮਵਾਰ ਦੀ ਗੱਲ ਹੋਈ ਆ ਬਾਅਦ ਵਿੱਚ ਕਿ ਇੱਦਾਂ ਮਤਲਬ ਕਿ ਮੈਂ ਪਹੁੰਚਿਆ ਉੱਥੇ ਤੇ ਉਹਨਾਂ ਨੇ ਮਤਲਬ ਕਿ ਤੁਸੀਂ ਰਿਪੋਰਟ ਸੁਣੀ ਕਿ ਨਿਊਜ਼ ਆਈ ਆ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਆਪਾਂ ਉਹਨਾਂ ਨੇ ਮਤਲਬ ਕਿ ਰਿਕਾਰਡਿੰਗ ਸੁਣੀ ਸਾਰਾ ਕੁਝ, ਉਹ ਮੈਂ ਤੁਹਾਨੂੰ ਸੈਂਡ ਕਰ ਦਾਂਗਾ, ਤੁਹਾਨੂੰ ਮੈਂ ਵਿਖਾ ਸਕਦਾ ਜੇ ਮੈਨੂੰ ਰਿਕਾਰਡਿੰਗ ਕੀ ਆਈ ਇਹਨਾਂ ਦੀ। ਇਹ ਉੱਥੇ ਮੌਜੂਦ ਸੀਗੇ, ਇਹਨਾਂ ਨਾਲ ਗੱਲਬਾਤ ਕੀਤੀ ਗਈ ਆ, ਇਹਨਾਂ ਦੇ ਜੀਜਾ ਜੀ ਜਿਹੜੇ ਉਹਨਾਂ ਨਾਲ ਗੱਲਬਾਤ ਹੋ ਰਹੀ ਆ ਕਿ ਮਤਲਬ ਆਪਾਂ ਵਿਆਹ ਕਰੋ ਕਿੱਥੇ ਜੇ ਤੁਸੀਂ ਆਪਾਂ ਵਿਆਹ ਕਰਾਉਣਾ ਆ, ਠੀਕ ਆ। ਉਹਨਾਂ ਨੇ ਗੁਰਦੁਆਰੇ ਦਾ ਨਾਮ ਵੀ ਕਿਹਾ ਵੀ ਕਿੱਥੇ ਆ, ਠੀਕ ਹੈ ਜੀ। ਬਾਅਦ ਵਿੱਚ ਕੁੜੀ ਕਹਿੰਦੀ ਕਿ ਮੈਂ ਆਪਣੇ ਬਿਆਨ ਵਗੈਰਾ ਕੁਝ ਕਰਨੇ ਆ ਇਸ ਤਰੀਕੇ ਨਾਲ, ਠੀਕ ਹੈ ਜੀ। ਉਸ ਤੋਂ ਬਾਵਜੂਦ ਇਹਨਾਂ ਦੀ ਮਾਸੀ ਵੀ ਮੇਰੇ ਕੋਲ ਆਈ ਸੀ ਇੱਕ ਟਾਈਮ ਤੇ ਮੈਂ ਦੁਕਾਨ ਲਾਉਂਦਾ ਪਿਆ, ਮੇਰੀ ਦੁਕਾਨ ਹੈਗੀ ਸੁਲਤਾਨੀ ਪਿੰਡ, ਤੇ ਉੱਥੇ ਮੈਂ ਆਪਣੀ ਦੁਕਾਨ ਲਾਉਂਦਾ ਪਿਆ ਸੀਗਾ ਤੇ ਮੇਰੇ ਹੱਥ ਸਮਾਨ ਸੀਗਾ ਤੇ ਇਹਦੀ ਮਾਸੀ ਉਤਰੀ ਤੇ ਮਾਸੀ ਇਹਦੀ ਕਹਿੰਦੀ ਕਿ ਤੁਸੀਂ ਆਪਣਾ ਰਾਜੀਨਾਮਾ ਕਰਾਉਣਾ ਤੇ ਦਸ ਲੱਖ ਰੁਪਇਆ ਦੇ ਦਿਓ। ਉਸ ਵਕਤ ਇਹ ਘਰੋਂ ਬੇਘਰ ਸੀਗਾ।
ਠੀਕ ਹੈ ਜੀ। ਤੇ ਮੈਂ ਕਿਹਾ ਵੀ ਮੇਰੇ ਤੋਂ ਕੋਲ ਅਹ, ਮਤਲਬ ਕਿ ਅਸੀਂ ਆਪਣੇ ਘਰ ਅਸੀਂ ਸਾਡੇ ਵੱਲੋਂ ਬੇਦਖਲ ਆ, ਤੁਸੀਂ ਜੇ ਤੁਹਾਡਾ ਵਿਆਹ ਕਰਾਉਂਦਾ ਹੈ ਤੇ ਕਰ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਮੈਂ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਆ ਕੇ ਕਿਹਾ ਸੀਗਾ ਕਿ ਸਾਡੇ ਕੋਲ ਪੈਸੇ ਦੀ ਮੰਗ ਕੀਤੀ ਜਾ ਰਹੀ ਆ, ਤੇ ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਆ, ਜਿਸ ਕਰਕੇ ਮੇਰੇ ਤੋਂ ਨਾ ਕੋਈ ਵੀਡੀਓ ਨਾ ਕੋਈ ਆਡੀਓ ਪ੍ਰੂਫ ਨਾ ਹੋਣ ਨਾ ਹੋਣ ਕਰਕੇ ਪੁਲਿਸ ਨੇ ਇਸ ਉੱਤੇ ਕੋਈ ਮੁੱਦਾ ਨਹੀਂ ਚੁੱਕਿਆ ਜੀ। ਤੇ ਮੈਂ ਵੀ ਆਪਣੀ ਇਸ ਚੀਜ਼ ਨੂੰ ਮੰਨਦਾ ਜੀ। ਤੇ ਮਤਲਬ ਉਸ ਤੋਂ ਬਾਅਦ ਵਿੱਚ ਹੁਣ ਵੀ ਇਹਨਾਂ ਨੇ ਮਤਲਬ ਕਿ ਅਹ, ਇਹਨਾਂ ਨੂੰ ਫਸਾਉਣ ਦੀ ਸਾਜ਼ਿਸ਼ ਰਚੀ ਗਈ ਆ, ਠੀਕ ਹੈ ਜੀ। ਇਹ ਕਹਿੰਦੇ ਆ ਕਿ ਅਸੀਂ ਚਰਚ ਦੇ ਵਿੱਚ ਮਿਲੇ ਆ, ਇਹ ਚਰਚ ਦੇ ਵਿੱਚ ਨਹੀਂ ਮਿਲੇ, ਇਹ ਮੁੰਡਾ ਸਾਡਾ ਉਹਨਾਂ ਦੇ ਘਰੇ ਕੰਮ ਕਰਨ ਗਿਆ ਸੀ, ਇਹਨਾਂ ਨੇ ਬੱਤੀ ਦਾ ਕੰਮ ਕਰਾਇਆ ਸੀ, ਉੱਥੋਂ ਇਹਨਾਂ ਦੇ ਮਤਲਬ ਕਿ ਇੱਕ ਦੂਜੇ ਨੂੰ ਮੈਸੇਜ ਕੀਤੇ, ਕੋਈ ਗੱਲਬਾਤ ਹੋਈ ਇਹਨਾਂ ਦੀ ਆਪਸੀ। ਤੇ ਇਹਨਾਂ ਨੇ ਜਦੋਂ ਸਾਨੂੰ ਸਟੋਰੀ ਦੱਸੀ ਤੇ ਉਹ ਤੇ ਮਤਲਬ ਕਿ ਬਾਅਦ ਵਿੱਚ ਉਹ ਕਹਿੰਦੀ ਕਿ ਮੈਂ ਚਰਚ ਆਉਂਦਾ ਵੀ, ਠੀਕ ਹੈ, ਇਹਦੇ ਕਰਕੇ ਚਰਚ ਆਉਂਦਿਆ ਵੀ ਆ, ਇਹਦੇ ਚਰਚ ਦਾ ਨਾਮ ਬਦਨਾਮ ਕਰ ਰਿਹਾ, ਇਸ ਨਾਲ ਆਪਣੇ ਰੱਬ ਦੇ ਨਾਮ ਨੂੰ ਵੀ ਬਦਨਾਮੀ ਦਿੱਤੀ ਜਾ ਰਹੀ ਹੈ। ਤੇ ਮੈਂ ਚਾਹਾਂਗਾ ਕਿ ਇਹਨਾਂ ਤੇ ਮਤਲਬ ਕਿ ਇਸ ਚੀਜ਼ ਤੋਂ ਅ, ਇਨਕਾਰ ਕੀਤਾ ਜਾਵੇ। ਤੇ ਜੋ ਵੀ ਆ ਮਤਲਬ ਕਿ ਇਹਨਾਂ ਦਾ ਜੇਕਰ ਉਹ ਕਹਿ ਰਿਹਾ ਹੈ ਕਿ ਵਿਆਹ ਤੋਂ ਮੈਂ ਆਇਆ ਆ, ਮੈਂ ਭੱਜਿਆ ਨਹੀਂ ਆ, ਮੰਗ ਨਹੀਂ ਕੀਤੀ ਜਾ ਰਹੀ, ਠੀਕ ਹੈ ਜੀ। ਤੇ ਹੁਣ ਕੁੜੀ ਕਹਿੰਦੀ ਆ ਕਿ ਕੁੜੀ ਭੱਜੀ ਆ ਐਤਵਾਰ ਨੂੰ, ਉਹਨਾਂ ਕੋਲ ਕੋਈ ਪ੍ਰੂਫ ਹੈਗਾ ਆ ਤੇ ਉਹ ਵਿਖਾ ਸਕਦੇ ਆ ਕਿ ਅਸੀਂ ਉੱਥੇ ਪਹੁੰਚੇ ਹੈਗੇ ਆ, ਠੀਕ ਹੈ ਜੀ। ਜਦ ਕਿ ਮੁੰਡੇ ਕੋਲ ਸਾਰੇ ਪ੍ਰੂਫ ਹੈਗੇ ਆ ਕਿ ਉਹ ਇੱਥੇ ਆਇਆ ਸੀਗਾ, ਠੀਕ ਹੈ ਜੀ। ਇਹ ਕੁੜੀ ਨੂੰ ਉਹਨਾਂ ਨੇ ਮਤਲਬ ਕਿ ਸ਼ਰਮਿੰਦਾ ਕਰਨ ਲਈ ਮੀਡੀਆ ਨੂੰ ਗਲਤ ਰਿਪੋਰਟ ਦਿੱਤੀ ਹੈ ਜੀ, ਕਿ ਮਤਲਬ ਕਿ ਉਹ ਸਾਡੇ ਨਾਲ ਵਿਆਹ ਕਰਾਉਣ ਦੇ ਲਈ ਮਤਲਬ ਉੱਥੇ ਨਹੀਂ ਪਹੁੰਚਿਆ ਜਾਂ ਕਿੱਦਾਂ ਆ। ਉਸ ਤੋਂ ਬਾਵਜੂਦ ਮੈਂ ਆਪਣੇ ਘਰਦਿਆਂ ਨੂੰ ਚਰਚ ਭੇਜਿਆ ਦਾ, ਸਾਡੇ ਸਾਹਮਣੇ ਉਹਨਾਂ ਉਹਨਾਂ ਦੇ ਘਰ ਦੇ ਸਾਹਮਣੇ ਚਰਚ ਲੱਗਦੀ ਜੇ, ਸਾਡੇ ਘਰ ਦੇ ਉੱਥੇ ਗਏ ਸੀਗੇ। ਤੇ ਮੈਂ ਉਹਨਾਂ ਨੇ ਮਤਲਬ ਕਿ ਜਦੋਂ ਇੱਥੋਂ ਹੋ ਕੇ ਗਏ ਜਾਂ ਆਏ ਜਾਂ ਪਰ ਨਹੀਂ ਆ, ਤੇ ਇੱਥੋਂ ਹੋ ਕੇ ਗਏ ਤੇ ਉਹਨਾਂ ਨੇ ਜਾ ਕੇ ਸਾਡੇ ਘਰਦਿਆਂ ਨੂੰ ਡਾਂਗਾ ਸੋਟਾ ਲੈ ਕੇ ਘੇਰ ਲਿਆ। ਉਸ ਦੀ ਵੀਡੀਓ ਵੀ ਮੇਰੇ ਕੋਲ ਪਈ ਜੇ ਕਿ ਉਹਨਾਂ ਦੀ ਫੈਮਿਲੀ ਸਾਡੇ ਫੈਮਿਲੀ ਦੇ ਨਾਲ ਕਿੱਦਾਂ ਬਦਸਲੂਕੀ ਨਾਲ ਬਾਤ ਕਰ ਰਹੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਮਤਲਬ ਕਿ ਮੈਂ ਆਪਣੀ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਨ ਪਾਈ ਕਿ ਮੈਂ ਆਪਣੀ ਫੈਮਿਲੀ ਲਈ ਸੁਰੱਖਿਆ ਲਈ, ਪ੍ਰੋਟੈਕਸ਼ਨ ਦੇ ਲਈ, ਮਤਲਬ ਕਿ ਮੈਂ ਆਪਣੀ ਫੈਮਿਲੀ ਦੀ ਪ੍ਰੋਟੈਕਸ਼ਨ ਦੇ ਲਈ ਕੰਪਲੇਨ ਪਾਈ। ਜਿਹੜੀ ਪੁਲਿਸ ਉਸ ਸਮੇਂ ਇੱਕ ਸੌ ਬਾਰਾਂ ਤੇ ਪਹੁੰਚੀ ਸੀਗੀ ਉਸ ਨਿਊਜ਼ ਦੇ ਵਿੱਚ, ਉਹ ਸਰ ਆਪਾਂ ਹੀ ਭੇਜੀ ਹੋਈ ਸੀ, ਠੀਕ ਹੈ ਜੀ। ਉਹਨਾਂ ਨੂੰ ਦੱਸਿਆ ਹੋਇਆ ਸੀ ਕਿ ਸਾਡੀ ਕੰਪਲੇਨ ਇੱਕ ਸੌ ਬਾਰਾਂ ਉੱਥੇ ਵੂਮੈਨ ਸੈੱਲ ਦੇ ਵਿੱਚ ਚੱਲਦੀ ਪਈ ਹੈ, ਠੀਕ ਹੈ ਜੀ। ਇਸ ਤੋਂ ਬਾਵਜੂਦ ਉਹਨਾਂ ਨੇ ਮਤਲਬ ਕਿ ਆਪਣੇ ਉਹਨਾਂ ਨੇ ਮਤਲਬ ਕਿ ਜੋ ਵੀ ਉਹਨਾਂ ਦੀ ਡਿਊਟੀ ਸੀ ਉਹਨਾਂ ਨੇ ਬਹੁਤ ਨਿਪੁੰਨ ਨਿਭਾਈ, ਉਹਨਾਂ ਨੇ ਸਾਡਾ ਸਾਥ ਦਿੱਤਾ, ਠੀਕ ਹੈ ਜੀ। ਉਹ ਤੋਂ ਬਾਅਦ ਅੱਜ ਸਾਡੀ ਫੈਮਿਲੀ ਸਹੀ ਸਲਾਮਤ ਘਰੇ ਆ ਚੁੱਕੀ ਸੀਗੀ। ਤੇ ਬਾਅਦ ਵਿੱਚ ਸਰ ਇੱਦਾਂ ਹੀ ਬਾਅਦ 'ਚ ਉਹਨਾਂ ਨੇ ਮੇਰੇ ਨਾਲ ਕੋਈ ਗੱਲਬਾਤ ਕੀਤੀ, ਬਾਅਦ ਤੁਹਾਡਾ ਕੋਲ ਆ ਗਿਆ ਤੇ ਫਿਰ ਮੈਂ ਤੁਹਾਨੂੰ ਦੱਸੀ ਕਿ ਆਹ ਚੀਜ਼ ਬਣੀ ਆ ਜੀ। ਤੇ
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪ੍ਰੈਸ ਤੋਂ ਮੈਂ ਇਹੀ ਮੰਗ ਕਰ ਰਿਹਾ ਕਿ ਜੇਕਰ ਕੁੜੀ ਕਹਿੰਦੀ ਆ ਕਿ ਮੈਂ ਵਿਆਹ ਨਹੀਂ ਕਰਨਾ ਚਾਹੁੰਦੀ, ਤੇ ਪਹਿਲਾਂ ਉਹ ਕਹਿੰਦੀ ਮੈਂ ਵਿਆਹ ਕਰਾਉਣਾ ਚਾਹੁੰਦੀ ਆ, ਇਹ ਸਰ ਸਦਾ ਸਦਾ ਸਾਫ਼-ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਜਾ ਰਿਹਾ ਆ ਕਿ ਇਹ ਚਾਹੁੰਦੇ ਆ ਕਿ ਪੈਸਿਆਂ ਦੀ ਮੰਗ ਹੋਵੇ, ਠੀਕ ਹੈ ਜੀ। ਇਹ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਧੰਦਾ ਬਣਾ ਚੁੱਕੇ ਆ ਕੁੜੀਆਂ ਦੇ ਖਿਲਾਫ, ਮਤਲਬ ਕਿ ਮੁੰਡਿਆਂ ਮੁੰਡਿਆਂ ਦੇ ਖਿਲਾਫ ਕੁੜੀਆਂ ਬਹੁਤ ਸਾਰੀਆਂ ਇਸ ਇਹੋ ਜਿਹੀਆਂ ਰਿਪੋਰਟਾਂ ਦੇ ਰਹੇ ਨੇ ਜਿਹੜੀਆਂ ਮਤਲਬ ਕਿ ਇਹਨਾਂ ਨੂੰ ਮਤਲਬ ਕਿ ਨਹੀਂ ਦੇਣੀਆਂ ਚਾਹੀਦੀਆਂ। ਸਾਰੀ ਜਿਹੜੀ ਅ, ਕਾ- ਕਾਨੂੰਨ ਹੈਗਾ ਆ ਉਹ ਕੁੜੀਆਂ ਦੇ ਹੱਕ ਵਿੱਚ ਹੈਗਾ, ਮੁੰਡਿਆਂ ਦੇ ਹੱਕ ਵਿੱਚ ਕੁਝ ਵੀ ਨਹੀਂ ਹੈਗਾ, ਠੀਕ ਹੈ ਜੀ। ਕੁੜੀਆਂ ਇਸੇ ਚੀਜ਼ ਦਾ ਫਾਇਦਾ ਚੁੱਕ ਕੇ ਉਹਨਾਂ ਨੂੰ ਮਤਲਬ ਕਿ ਮੁੰਡਿਆਂ ਨੂੰ ਫਸਾ ਲੈਂਦੀਆਂ ਨੇ, ਇਹ ਇਸ ਸਮੇਂ ਧੰਦਾ ਬਣ ਚੁੱਕਾ ਹੈ, ਠੀਕ ਹੈ ਜੀ। ਤੇ ਇਸ ਤੋਂ ਬਾਵਜੂਦ ਇਹਨਾਂ ਦੇ ਮੰਮੀ ਇਹਨਾਂ ਨੂੰ ਕਹਿੰਦੇ ਸੀਗੇ ਕਿ ਅਹ, ਕਿ ਉਹਦਾ ਨਾਂ, ਜਦੋਂ ਇਹਨਾਂ ਦੀ ਗੱਲਬਾਤ ਚੱਲਦੀ ਤੇ ਇਹਨਾਂ ਦੇ ਮੰਮਾ ਨੂੰ ਪਤਾ ਸੀ, ਉਸ ਤੋਂ ਬਾਵਜੂਦ ਇਹ ਕਹਿੰਦੇ ਸੀ ਇਹਦੇ ਮੰਮਾ ਕਿ ਕੋਈ ਗੱਲ ਨਹੀਂ, ਛੋਟੀ ਕੁੜੀ ਦਾ ਵੀ ਵੱਡੀ ਦਾ ਵੀ ਵਿਆਹ ਹੋ ਗਿਆ, ਤੇਰਾ ਵੀ ਹੋ ਜਾਊਗਾ, ਮਤਲਬ ਕਿ ਉਹ ਮੁੰਡਾ ਇਹਨਾਂ ਦੇ ਰਿਲੇਟਿਵਸ ਹੈਗਾ, ਆਪਣੇ ਬਹੁਤ ਕਰੀਬ ਹੈਗਾ ਆ, ਤੇ ਉਹਨਾਂ ਨੇ ਮਤਲਬ ਕਿ ਉਹਨਾਂ ਨਾਲ ਉਹਦੀ ਰਿਲੇਸ਼ਨ ਸੀਗੇ, ਤੇ ਉਹ ਮਤਲਬ ਕਿ ਉਹਨਾਂ ਨੇ ਕਿਉਂ ਨਹੀਂ ਆਪਣੀ ਕੁੜੀ ਨਾਲ ਇਹਨਾਂ ਨੂੰ ਵਿਆਹ ਕਰ ਲਿਆ? ਤੇ ਮਤਲਬ ਆਪਣੇ ਤੇ ਉਹਨਾਂ ਨੇ ਮਤਲਬ ਕਿ ਹਮੇਸ਼ਾ ਪੈਸੇ ਦਾ ਹੀ ਜ਼ੋਰ ਰੱਖਿਆ ਆ। ਹੁਣ ਵੀ ਉਹਨਾਂ ਨੂੰ ਪੈਸੇ ਦੀ ਮੰਗ ਚਾਹੀਦੀ ਆ। ਜੇਕਰ ਮੁੰਡਾ ਤੁਹਾਨੂੰ ਦਾ ਟਾਈਮ ਦੱਸ ਕੇ ਗਿਆ, ਡੇਟ ਦੱਸ ਕੇ ਗਿਆ ਆ, ਤੁਹਾਨੂੰ ਫੋਨ ਕੀਤਾ ਆ, ਤੁਹਾਡੇ ਸਾਡੇ ਕੋਲ ਰਿਕਾਰਡਿੰਗ ਹੈਗੀ ਆ, ਤੇ ਤੁਹਾਨੂੰ ਉਹਨਾਂ ਨੇ ਸ਼ਾਮੀ ਬੁਲਾ ਕੇ ਆਪਣੀ ਗਲਤ ਨਿਊਜ਼ ਕਿਉਂ ਦਿੱਤੀ? ਜੇਕਰ ਉਹਨਾਂ ਨੇ ਇਹਨਾਂ ਦੇ ਨਾਲ ਇਹਨਾਂ ਨੂੰ ਮਤਲਬ ਕਿ ਉਹਨਾਂ ਦੇ ਬੇਇੱਜ਼ਤੀ ਕਰਨ ਦਾ ਉਹਨਾਂ ਨੇ ਕੋਈ ਜ਼ਰੀਆ ਬਣਾਇਆ, ਜਿਹਦੇ ਕਰਕੇ ਉਹਨਾਂ ਨੂੰ ਮਤਲਬ ਕਿ ਹੁਣ ਚਾਹੁੰਦੇ ਆ ਕਿ ਇਹਨੂੰ ਸਜ਼ਾ ਹੋ ਜੇ। ਉਹ ਵਿਆਹ ਤੋਂ ਦਰਅਸਲ ਆਪ ਭੱਜਣ ਦੇ, ਜਦੋਂ ਕਹਿ ਰਹੀ ਕਿ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ, ਠੀਕ ਹੈ ਜੀ, ਉਹ ਵਿਆਹ ਤੋਂ ਭੱਜ ਰਹੇ ਨੇ। ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗਾ ਕਿ ਇਹਨਾਂ ਨੂੰ ਆਪਣੀ ਜਿਹੜੀ ਬਣਦੀ ਆ, ਮਤਲਬ ਕਿ ਜਿਹੜੀ ਕਾਰਵਾਈ ਆ, ਉਹ ਇਹਨਾਂ ਦੀ ਕੀਤੀ ਜਾਵੇ। ਵੀ ਪਹਿਲਾਂ ਇਹਨਾਂ ਨੇ ਗਲਤ ਇਲਜ਼ਾਮ ਲਾਏ ਆ, ਠੀਕ ਹੈ ਜੀ, ਉਸ ਤੋਂ ਬਾਅਦ ਚ ਮਤਲਬ ਇਹਨਾਂ ਨੇ ਪੈਸੇ ਦੀ ਮੰਗ ਕੀਤੀ ਆ, ਤੇ ਹੁਣ ਵੀ ਇਹ ਆ ਕੇ ਮੌਕੇ ਤੇ ਮੁੱਕਰ ਗਏ ਆ, ਜਦ ਕਿ ਮੁੰਡਾ ਉੱਥੇ ਆਇਆ ਸੀਗਾ, ਇਹ ਕਹਿੰਦੇ ਕਿ ਨਹੀਂ ਆਇਆ। ਇਹਨਾਂ ਨੇ ਪੁ- ਗਲਤ ਨਿਊਜ਼ ਦਿੱਤੀ ਹੋਈ ਆ ਤੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਕੀਤੀ ਜਾਵੇ। ਇਹਨਾਂ ਨੇ ਸਾਡੇ ਮੁੰਡੇ ਦੀ ਮਤਲਬ ਜ਼ਮੀਰ ਨਾਲ, ਸਾਡੇ ਮੁੰਡੇ ਦੇ ਨਾਲ ਬੇਸ ਬੇਸਲੂਕੀ ਨਾਲ ਮਤਲਬ ਕਿ ਬਾਤਚੀਤ ਕੀਤੀ ਆ, ਤੇ ਅਸੀਂ ਜੋ ਇਹਨਾਂ ਦਾ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਜਾਵੇ।
ਕੁੜੀ ਇਸ ਤਰ੍ਹਾਂ ਕਹਿੰਦੀ ਪਈ ਆ ਕਿ ਗਾਲ ਕੀਤਾ ਵਾ ਜਾਂ।
ਸਰ, ਇਹ ਬਿਲਕੁਲ ਜੇਕਰ ਇਹਨਾਂ ਕੋਲ ਕੋਈ ਪ੍ਰੂਫ ਹੈਗਾ ਤੇ ਤੁਸੀਂ ਵਿਖਾ ਸਕਦੇ ਜੀ। ਤੇ ਆਪਾਂ ਨੂੰ ਤੁਹਾਨੂੰ ਇਹਨਾਂ ਦੀ ਮਾਸੀ ਨਾਲ ਜਿਹੜੀ ਉਨੱਤੀ ਤਰੀਕ ਨੂੰ, ਉਨੱਤੀ ਮਾਰਚ ਨੂੰ ਇਹਨਾਂ ਨੇ ਗੱਲਬਾਤ ਕੀਤੀ, ਇਹਨਾਂ ਨੇ ਮੈਨੂੰ ਰਿਕਾਰਡਿੰਗ ਸੈਂਡ ਕੀਤੀ ਆ ਤੇ ਮੈਂ ਤੁਹਾਨੂੰ ਉਹ ਦਿਖਾ ਦਾਂਗਾ। ਇਹਨਾਂ ਕੁੜੀ ਨੂੰ ਵੀ ਇਹਨਾਂ ਨੇ ਧਮਕੀਆਂ ਦਿੱਤੀਆਂ ਆ ਕਿ ਅਸੀਂ ਮਾਰ ਦਾਂਗੇ, ਜੇ ਕਰ ਦਾਂਗੇ, ਤੈਨੂੰ ਉੱਥੇ ਠੋਕਾਂਗੇ ਜਿੱਥੋਂ ਤੁਸੀਂ ਨਿਕਲੇ ਜੇ, ਠੀਕ ਹੈ ਜੀ। ਇਹ ਇਕੱਲਾ ਆਇਆ ਸੀਗਾ ਇੱਥੇ, ਤੇ ਜੇਕਰ ਮੰਨ ਲਓ ਇੱਥੇ ਮਤਲਬ ਕਿ ਵੂਮਨ ਸੈੱਲ, ਕਾਉਂਸਲਿੰਗ ਸੈੱਲ ਬੰਦ ਸੀਗਾ, ਆਫ ਸੀਗਾ, ਜਿਹਦੇ ਕਰਕੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਨਹੀਂ ਸੀਗਾ ਮੌਜੂਦ। ਤੇ ਜਿੱਦਾਂ ਉਹ ਆਏ ਸੀਗੇ, ਤੇ ਜੇ ਸਾਡੇ ਮੁੰਡੇ ਦਾ ਕੋਈ ਨੁਕਸਾਨ ਹੋ ਜੇ ਜਾਂ ਕੁਝ ਹੋ ਜੇ ਤੇ ਫੇਰ ਕੌਣ ਜ਼ਿੰਮੇਵਾਰ ਹੈ? ਅਸੀਂ ਬੇਦਖਲ ਕੀਤਾ ਆ, ਅਸੀਂ ਮੰਨਦੇ ਹਾਂ, ਠੀਕ ਹੈ ਜੀ। ਤੇ ਸਾਨੂੰ ਤੁਸੀਂ ਇੱਥੇ ਸੱਦਿਆ, ਅਸੀਂ ਤਾਂ ਆਏ ਹਾਂ। ਅੱਜ ਤੁਸੀਂ ਮੇਰੇ ਨਾਲ ਪਰਸੋਂ ਗੱਲ ਕੀਤੀ ਸੀਗੀ ਕਿ ਤੁਸੀਂ ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਜੀ, ਮੈਂ ਤੁਹਾਨੂੰ ਸਾਫ਼-ਸਾਫ਼ ਮਨਾ ਕਰਤਾ ਸੀ ਕਿ ਕੁਝ ਨਹੀਂ ਕਹਿਣਾ ਚਾਹੁੰਦੇ। ਬਟ ਅੱਜ ਜਦੋਂ ਤੁਸੀਂ ਮਤਲਬ ਕਿ ਮੈਨੂੰ ਕੁਝ ਨਿਊਜ਼ ਮਿਲੀ ਆ, ਜਦੋਂ ਸਾਨੂੰ ਪਤਾ ਲੱਗਣ ਦਿਆ ਆ, ਮੈਂ ਇੱਕ ਇਨਸਾਨੀਅਤ ਤੌਰ ਤੇ ਇਹਦੇ ਨਾਲ ਆਇਆ ਕਿ ਜੇਕਰ ਸਾਡੇ ਮੁੰਡੇ ਦੇ ਨਾਲ ਕੁਝ ਗਲਤ ਹੁੰਦਾ ਆ ਤੇ ਅਸੀਂ ਉਹਦੇ ਖਿਲਾਫ ਨਹੀਂ ਵੇਖ ਸਕਦੇ। ਇਹ ਇੱਕ ਇਨਸਾਨੀਅਤ ਤੌਰ ਤੇ ਆ, ਨਾ ਕੋਈ ਰਿਸ਼ਤੇ ਦੇ ਮਾਮਲੇ ਦੇ ਵਿੱਚ, ਨਾ ਕੁਝ ਵੀ। ਜੇ ਮੈਂ ਸੱਤ ਬਗਾਨੇ ਦੇ ਨਾਲ ਜਾ ਸਕਦਾ ਤੇ ਮੈਂ ਆਪਣੇ ਭਰਾ ਦੇ ਨਾਲ ਵੀ ਤੁਰਿਆ।
ਹੁਣ ਪੁਲਿਸ ਤੋਂ ਕੀ ਮੰਗ ਕਰਦੇ?
ਹੁਣ ਪੁਲਿਸ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜੇਕਰ ਮਤਲਬ ਕਿ ਇਹ ਵਿਆਹ ਕਰ ਉਹ ਵਿਆਹ ਕਰਾਉਣ ਦੇ ਲਈ ਰਾਜ਼ੀ ਆ, ਠੀਕ ਹੈ ਜੀ, ਤੇ ਉਹਨਾਂ ਦਾ ਵਿਆਹ ਕੀਤਾ ਜਾਵੇ। ਦੋਵੇਂ ਜਾਈ ਜਿੱਥੇ ਰਹਿਣਾ ਚਾਹੁੰਦੇ ਆ, ਜਿੱਥੇ ਇਹਦਾ ਘਰ ਵਾਲਾ ਰੱਖਣਾ ਚਾਹੁੰਦਾ ਆ, ਉੱਥੇ ਰਹਿਣ, ਠੀਕ ਹੈ ਜੀ। ਉਸ ਤੋਂ ਬਾਵਜੂਦ ਮਤਲਬ ਕਿ ਜੇ ਪਰ ਜੇ ਉਹ ਨਹੀਂ ਚਾਹੁੰਦੀ ਤੇ ਉਹ ਆਪਣੀ ਦਰਖਾਸਤ ਵਾਪਸ ਲਵੇ ਤੇ ਸਾਡੇ ਮੁੰਡੇ ਨੂੰ ਟੌਰਚਰ ਨਾ ਕੀਤਾ ਜਾਵੇ, ਜਿਸ ਕਰਕੇ ਜੇ ਕੋਈ ਸਾਡੇ ਮੁੰਡਾ ਕੋਈ ਅਬੀ ਨਬੀ ਕਰਦਾ ਆ, ਦੁਰਘਟਨਾ ਹੋ ਜਾਂਦੀ ਆ, ਤੇ ਸਾਰਾ ਐਲੀਗੇਸ਼ਨ ਉਹਨਾਂ ਦੀ ਫੈਮਿਲੀ ਤੇ ਆਊਗਾ। ਇਸ ਤੋਂ ਬਾਵਜੂਦ ਉਹਨਾਂ ਨੇ ਸਾਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ।